ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਦੋ ਪਾਰਟੀਆਂ ਜਿਹੜੀ ਆਪਸ 'ਚ ਲੜੀਆਂ, ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਆ ਕੇ ਲੜੀਆਂ। ਈਵਨ ਇੱਥੇ ਉਹ ਉਹਨਾਂ ਨੇ ਪੱਥਰਮਾਰੀ ਕੀਤੀ ਹੈ, ਸਾਰੇ ਸ਼ੀਸ਼ੇ ਤੋੜਤੇ, ਸਟਾਫ ਜਿਹੜਾ ਹੈਗਾ ਉਹਨਾਂ ਨੂੰ ਵੀ ਸੱਟ ਵੱਜ ਸਕਦੀ ਸੀ। ਤੇ ਉਹ ਜਿਹੜੇ ਬੰਦੇ ਹੈਗੇ ਉਹ ਅਸਲਾ ਲੈ ਕੇ ਵੀ ਇੱਥੇ ਤੁਰੇ ਫਿਰਦੇ ਸੀ, ਉਹਨਾਂ ਕੋਲ ਪਿਸਟਲਸ, ਰਿਵਾਲਵਰਸ ਵੀ ਸੀਗੇ। ਤੇ ਬਹੁਤ ਵਾਰ ਇਹੀ ਹੁੰਦਾ, ਜਿਵੇਂ ਅੱਜਕੱਲ ਲੋਕਾਂ 'ਚ ਪੇਸ਼ੈਂਸ ਘੱਟ ਹੈ, ਜੇ ਇੱਟਾਂ ਚਲਾਈਆਂ ਤੇ ਕੱਲ ਨੂੰ ਜੇ ਉਹਨਾਂ ਦੇ ਅੱਗੇ ਕੋਈ ਆਂਦਾ, ਮਾਈਟ ਵੀ ਉਹਨਾਂ ਨੇ ਵੇਖਣਾ ਨਹੀਂ ਸੀ ਕਿ ਉਹ ਕੋਈ ਮੁਲਾਜ਼ਮ ਹੈ, ਡਾਕਟਰ ਹੈ, ਕੋਈ ਪੈਰਾਮੈਡੀਕਲ ਸਟਾਫ ਹੈ, ਕੌਣ ਹੈ, ਉਹ ਪਿਸਟਲ ਨਿਕਾਲ ਕੇ ਗੋਲੀ ਵੀ ਚਲਾ ਸਕਦੇ ਸੀ। ਠੀਕ ਹੈ, ਤੇ ਇਹ ਜਿਹੜੀ ਹੈਗੀ ਹੈ, ਇਹ ਅਸੀਂ ਇੱਥੇ ਨੌਕਰੀ ਕਰ ਰਹੇ ਆ, ਭਾਵੇਂ ਉਹ ਕੋਈ ਕੰਟਰੈਕਟਰ ਮੁਲਾਜ਼ਮ ਹੈ, ਕੋਈ ਰੈਗੂਲਰ ਮੁਲਾਜ਼ਮ ਹੈ, ਉਹ ਨੌਕਰੀ ਕਰ ਰਿਹਾ, ਸਰਕਾਰ ਦੀ ਜਿਹੜੀ ਸੇਵਾਵਾਂ ਹੈਗੀਆਂ ਉਹ ਲੋਕਾਂ ਤੱਕ ਪਹੁੰਚਾ ਰਹੇ ਹੈ। ਤੇ ਜਿਹੜੀ ਅਲਟੀਮੇਟਲੀ ਸਾਡੀ EMPLOYER ਹੈ, ਸਰਕਾਰ ਹੈ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਪ੍ਰੋਪਰ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ। ਇਹਦੇ ਲਈ ਪਹਿਲਾਂ ਵੀ ਬਹੁਤ ਵਾਰ ਧਰਨੇ ਲੱਗੇ ਹੈ। ਜਦੋਂ ਕਲਕੱਤੇ ਵਾਲਾ ਕਾਂਡ ਹੋਇਆ ਸੀ, ਜਿਹੜੇ ਡਾਕਟਰ ਹੈਗੇ ਉਹਦੇ ਨਾਲ ਰੇਪ ਹੋਇਆ ਸੀ, ਉਦੋਂ ਵੀ ਅਸੀਂ ਇੰਨਾ ਰੌਲਾ ਪਾਇਆ, ਸਰਕਾਰ ਨੇ ਕਿਹਾ ਕਿ ਅਸੀਂ ਬਹੁਤ ਜਲਦੀ ਸਿਕਿਉਰਿਟੀ ਪ੍ਰੋਵਾਈਡ ਕਰਵਾ ਦੇਵਾਂਗੇ। ਪਰ ਜਿਹੜੀ ਸਰਕਾਰ ਹੈ ਉਹ ਬਿਲਕੁਲ ਹੀ ਆਪਣੀ ਜਿਹੜੀ ਕੋਈ ਵੀ ਗੱਲ ਜਿਹੜੀ ਹੈ ਬੋਲ ਕੇ ਭੁੱਲ ਜਾਂਦੇ ਹੈ, ਲਾਰੇ ਲਾ ਕੇ ਛੱਡ ਦਿੰਦੇ ਹੈ।